ਵਾਇਓ ਕੋਰਸ ਪਹੁੰਚਦਿਆਂ ਹੀ ਛੇ ਸੱਤ ਦਿਨਾਂ ਵਿੱਚ ਸਾਨੂੰ ਸੂਚਨਾ ਆ ਗਈ ਕਿ ਇਹ ਕੈਂਸਲ ਹੋ ਜਾਣਾ ਹੈ। ਮੇਰੀ ਯੂਨਿਟ ਥੋੜੀ ਪਠਾਨਕੋਟ ਵੱਲ ਸੀਗੀ, ਸ਼ੱਕਰਗੜ੍ਹ ਦੇ ਬਿਲਕੁਲ ਸਾਹਮਣੇ, ਇਹ ਬਸੰਤਰ ਨਾਲੇ ਵੱਲ ਸੀਗੇ। ਅਸੀਂ ਪਾਕਿਸਤਾਨ ਦੇ ਅੰਦਰ ਤਕਰੀਬਨ ਦਸ ਬਾਰਾਂ ਕਿਲੋਮੀਟਰ ਚਲੇ ਗਏ ਔਰ ਉਹਨਾਂ ਨੇ ਬੜੀਆਂ ਲੰਬੀਆਂ ਲੰਬੀਆਂ ਮਾਈਨ ਫੀਲਡਸ ਲਾਈਆਂ ਹੋਈਆਂ ਸੀ। ਇੱਕ ਸਾਡਾ ਜਿਹੜਾ ਸੀਗਾ ਦਫੇਦਾਰ, ਉਹਦੇ ਗਰਦਨ ਵਿੱਚ ਆ ਕੇ ਗੋਲਾ ਜਦੋਂ ਬਰਸਟ ਕੀਤਾ ਤਾਂ ਉਹਨੇ ਪੀਸ ਨੇ ਉਹਦੀ ਗਰਦਨ ਕੱਟਤੀ। ਫਾਈਨਲੀ ਅਸੀਂ ਜਰਪਾਲ ਦਾ ਏਰੀਆ, ਜਿੱਥੇ ਹੁਸ਼ਿਆਰ ਸਿੰਘ ਸਾਹਿਬ ਨੂੰ ਪਰਮਵੀਰ ਚੱਕਰਾ ਮਿਲਿਆ, ਉਹਦੇ ਬਿਲਕੁਲ ਸਾਹਮਣੇ ਆ ਕੇ ਰੁਕੇ। ਇੱਕ ਪੂਰੀ ਯੂਨਿਟ ਖੇਤਰਪਾਲ ਸਾਹਿਬ ਦੇ ਸਾਹਮਣੇ ਆਈ। ਇਹਨਾਂ ਦੇ ਟਰੁੱਪ ਨੇ ਉਹਦੇ ਵਿੱਚੋਂ ਛੇ ਤੋਂ ਦਸ ਟੈਂਕ ਉਡਾ ਕੇ ਇਹਨਾਂ ਨੇ ਮਾਰੇ ਔਰ ਉਸ ਟਾਈਮ ਤੇ ਇੱਕ ਗੋਲਾ ਇਹਨਾਂ ਦੇ ਟੈਂਕ ਤੇ ਲੱਗਿਆ, ਇਹਨਾਂ ਦੇ ਟੈਂਕ ਨੂੰ ਅੱਗ ਲੱਗੀ। ਉਦੋਂ ਇਹਨਾਂ ਦੇ ਸੱਟ ਨਹੀਂ ਵੱਜੀ ਸੀ ਤੇ ਇਹਨਾਂ ਦਾ ਇਹਨਾਂ ਦੇ ਸੀਓ ਸਾਹਿਬ ਔਰ ਉਹਨਾਂ ਦੇ ਸਕੁਆਡਰਨ ਕਮਾਂਡਰ ਨੇ ਕਿਹਾ, ਤੁਸੀਂ ਬਾਹਰ ਨਿਕਲ ਕੇ ਟੈਂਕ ਛੱਡ ਦਿਓ। ਇਹ ਕਹਿੰਦੇ, ਨਹੀਂ ਸਰ, ਮੇਰੀ ਗੰਨ ਅਜੇ ਚੱਲਦੀ ਹੈ, ਮੈਂ ਇਹਨਾਂ ਤੇ ਕਈ ਸਾਰੇ ਬੰਦੇ ਮਾਰੂੰਗਾ।
ਜਦੋਂ ਤੁਸੀਂ ਸਕੂਲ ਦੇ ਵਿੱਚ ਸੀਗੇ, ਉਦੋਂ ਵੀ ਇਹੀ ਗੱਲਾਂ ਹੁੰਦੀਆਂ ਸੀਗੀਆਂ?
ਉਹ ਹੁੰਦੀਆਂ ਸੀ ਕਿਉਂਕਿ ਸਾਡਾ ਮਿਲਟਰੀ ਸਕੂਲ ਸੀ ਸਨਾਵਰ ਜਿਹੜਾ ਹੈ, ਸ਼ੁਰੂਆਤ ਇਹਦੀ ਮਿਲਟਰੀ ਸਕੂਲ ਹੀ ਸੀ।
ਤੁਸੀਂ ਜੰਗ ਦੇ ਮੈਦਾਨ 'ਚ ਉਤਰੇ ਤਾਂ ਤੁਹਾਡਾ ਹੌਲਦਾਰ ਹੀ ਇੱਕ ਗਾਈਡ ਸੀ ਤੁਹਾਡਾ ਮੇਨ।
ਬਿਲਕੁਲ, ਉਹਨਾਂ ਨੇ ਸਾਨੂੰ ਜੋ ਸਿਖਾਇਆ ਸੀ ਅਸੀਂ ਉਹਨੂੰ ਯੂਜ਼ ਕਰਕੇ ਆਪਣਾ ਕਾਮਯਾਬ। ਦੋਨੋਂ ਅਸੀਂ ਆਪਣੇ ਆਪਣੇ ਯੂਨਿਟਾਂ 'ਚ ਇਕੱਲੇ ਸੀ ਜਿਨ੍ਹਾਂ ਨੇ ਵਾਇਓ ਕੋਰਸ ਨਹੀਂ ਕੀਤਾ ਸੀ। ਮੈਂ ਰਸ਼ੀਆ 'ਚ ਵੀ ਟ੍ਰੇਨਿੰਗ ਕੀਤੀ ਹੈ, ਅਮਰੀਕਾ ਵੀ ਗਿਆ ਔਰ ਯੂਰਪ ਵੀ ਗਿਆ। ਮੈਂ ਉਹਨਾਂ ਦੀਆਂ ਫੌਜਾਂ ਵੀ ਦੇਖੀਆਂ। ਆਪਣੇ ਫੌਜ ਦੇ ਜਿਹੜਾ ਸਿਪਾਹੀ ਹੈ ਉਹਦੇ ਮੁਕਾਬਲਾ ਹੈ ਨਹੀਂ ਦੁਨੀਆ 'ਚ ਕਿਤੇ। ਅਰੁਣ ਨੇ ਮੈਨੂੰ ਇਹੀ ਕਿਹਾ ਸੀ ਕਿ ਤੁਸੀਂ ਆਂਸੂ ਨਹੀਂ ਸ਼ੈੱਡ ਕਰਨੇ ਜਦੋਂ ਮੇਰੀ ਡੈਥ ਹੁੰਦੀ ਹੈ। ਸੋ ਉਹ ਜਿਹੜੀ ਗੱਲ ਯਾਦ ਆਉਂਦੀ ਹੈ ਉਹ ਬਹੁਤ ਜ਼ਿਆਦਾ ਆਪਣਾ ਇਮੋਸ਼ਨਲ ਕਰਦੀ ਹੈ।
ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਬਸੰਤਰ ਦੀ ਜੰਗ ਸਭ ਤੋਂ ਅਹਿਮ ਮੰਨੀ ਜਾਂਦੀ ਹੈ, ਜਿਸ ਦੀ ਗਾਥਾ ਵੀ ਵੱਖ-ਵੱਖ ਸਟੋਰੀਆਂ ਦੇ ਰਾਹੀਂ ਅਖਬਾਰਾਂ ਤੇ ਟੀਵੀ ਦੀਆਂ ਸੁਰਖੀਆਂ ਵੀ ਬਣਦੀਆਂ ਨੇ। ਤਾਂ ਅੱਜ ਅਸੀਂ ਸੈਕੰਡ ਲੈਫਟੀਨੈਂਟ arun khetarpal ਜੀ ਉਹਨਾਂ ਨੂੰ ਵੀ ਯਾਦ ਕਰ ਰਹੇ ਹਾਂ, ਜੋ ਇਸ ਬਸੰਤਰ ਦੀ ਜੰਗ ਦੇ ਹੀਰੋ ਸਨ।
ਪਰ ਉਹ ਮੈਦਾਨ ਦੇ ਵਿੱਚ ਕਿਵੇਂ ਪਹੁੰਚੇ, ਉਹਨਾਂ ਦੇ ਕਲਾਸਮੇਟ ਸਾਡੇ ਨਾਲ ਮੌਜੂਦ ਹੈਗੇ ਨੇ। ਕਿਵੇਂ ਸਨਾਵਰ ਸਕੂਲ ਤੋਂ ਉਹਨਾਂ ਦੀ ਦੋਸਤੀ ਤੇ ਉਸ ਤੋਂ ਬਾਅਦ ਉਹ ਐਨ ਡੀ ਏ ਦੇ ਵਿੱਚ ਕਮਿਸ਼ਨ ਹੁੰਦੇ ਹੈਗੇ ਨੇ ਤੇ ਉਸ ਤੋਂ ਬਾਅਦ ਜਦੋਂ ਜੰਗ ਲੱਗਦੀ ਹੈ ਤਾਂ ਉਹ ਆਪਣਾ ਕੋਰਸ ਵੀ ਪੂਰਾ ਨਹੀਂ ਕਰ ਪਾਉਂਦੇ, ਅਲੱਗ-ਅਲੱਗ ਆਪਣੀ ਯੂਨਿਟਸ ਦੇ ਵਿੱਚ ਜਾਂਦੇ ਨੇ ਤੇ ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਆਪਣੇ ਪਰਾਕਰਮ ਤੇ ਸ਼ੌਰਿਆ ਦੀ ਗਾਥਾ, ਜਿਸ ਦੀ ਅੱਜ ਪੂਰੀ ਦੁਨੀਆ ਮਿਸਾਲ ਦਿੰਦੀ ਹੈ, ਉਹ ਗਾਉਂਦੇ ਹੈਗੇ ਨੇ। ਸਾਡੇ ਨਾਲ ਉਹਨਾਂ ਦੇ ਕਲਾਸਮੇਟ ਮੌਜੂਦ ਹੈਗੇ ਨੇ। ਸਰ, ਸਭ ਤੋਂ ਪਹਿਲਾਂ ਤਾਂ ਕੀ ਅੱਜ ਜ਼ਿਹਨ 'ਚ ਆ ਰਿਹਾ ਹੈਗਾ, ਅਰੁਣ ਖੇਤਰਪਾਲ ਜੀ ਤੇ ਤੁਸੀਂ
ਅਸੀਂ ਯਾਦ ਕਰਦੇ ਹਾਂ ਜਿਹੜੇ ਦਿਨ ਜਿਹੜੇ ਦਿਨ ਇਕੱਠੇ ਕੱਟੇ ਸਕੂਲ ਵਿੱਚ, ਫਿਰ ਇੰਡੀਅਨ ਮਿਲਟਰੀ ਅਕੈਡਮੀ ਵਿੱਚ।
ਇਕੱਠੇ ਸੀ ਸਕੂਲ 'ਚ?
ਬੜੇ ਅੱਛੇ ਸਪੋਰਟਸਮੈਨ ਸੀ, ਬਹੁਤ ਬੜੀਆ ਆਲੇ ਦਰਜੇ ਦੇ ਗੋਲਫਰ ਸੀਗੇ। ਤੇ ਜਦੋਂ ਅਸੀਂ ਸਾਈਕਲਾਂ ਦੇ ਉੱਤੇ ਗੋਲਫ ਖੇਡਣ ਜਾਣਾ, ਉਹਨਾਂ ਨੇ ਦੱਸਣਾ ਕਿ ਮੈਂ ਵੀ ਇੱਕ ਟੈਂਕ ਯੂਨਿਟ ਵਿੱਚ ਕਮਿਸ਼ਨ ਹੋਊਂਗਾ। ਉਹਨਾਂ ਨੂੰ ਪਤਾ ਸੀਗਾ ਕਿ ਮੇਰੇ ਦਾਦਾ ਜੀ ਔਰ ਪੜਦਾਦਾ ਜੀ ਟੈਂਕਾਂ ਦੇ ਸੀਗੇ, ਤਾਂ ਉਹਨਾਂ ਨੂੰ ਪਤਾ ਸੀ ਮੈਂ ਵੀ ਟੈਂਕਾਂ 'ਚ ਆਉਣਾ ਹੈ। ਤਾਂ ਉਹ ਗੱਲਾਂ ਅਸੀਂ ਕਰਦੇ ਹੁੰਦੇ ਸੀਗੇ ਔਰ ਸੋਚਦੇ ਸੀਗੇ ਕਿ ਦੇਖੋ, ਜੇ ਰੱਬ ਸਾਨੂੰ ਮੌਕਾ ਦੇ ਲੜਾਈ ਲੜਨ ਦਾ ਤਾਂ ਬਹੁਤ ਹੀ ਵਧੀਆ ਹੋਏਗਾ। ਤੇ ਉਹੀ ਹੋਇਆ। ਇਕਹੱਤਰ ਵਿੱਚ ਅਸੀਂ ਤੇਰਾਂ ਜੂਨ ਨੂੰ ਕਮਿਸ਼ਨ ਹੋਏ, ਆਪਣੇ ਦੋਨੋਂ ਵਾਇਓਜ਼ ਦੇ ਉੱਤੇ ਇਕੱਠੇ ਗਏ ਅਕਤੂਬਰ ਵਿੱਚ। ਵਾਇਓ ਕੋਰਸ ਪਹੁੰਚਦਿਆਂ ਹੀ ਛੇ ਸੱਤ ਦਿਨਾਂ ਵਿੱਚ ਸਾਨੂੰ ਸੂਚਨਾ ਆ ਗਈ ਕਿ ਇਹ ਕੈਂਸਲ ਹੋ ਜਾਣਾ ਹੈ ਔਰ ਤੁਸੀਂ ਆਪਣੀਆਂ ਆਪਣੀਆਂ ਯੂਨਿਟਾਂ 'ਚ ਵਾਪਸ ਜਾਓ ਔਰ ਆਪਣੇ ਆਪਣੇ ਉੱਥੇ ਟਰੁੱਪ ਸੰਭਾਲੋ। ਇਹ ਟਰੁੱਪ ਹੁੰਦਾ ਇੱਕ ਤਿੰਨ ਟੈਂਕਾਂ ਦਾ ਜੋੜਾ, ਜਿਹਨੂੰ ਅਸੀਂ ਟਰੁੱਪ ਲੀਡਰ ਕਮਿਸ਼ਨ ਹੁੰਦੇ ਆ। ਤੇ ਜਿੱਦਾਂ ਇਨਫੈਂਟਰੀ ਵਿੱਚ ਪਲਟੂਨ ਕਮਾਂਡਰ ਕਮਿਸ਼ਨ ਹੁੰਦੇ, ਅਸੀਂ ਟੈਂਕਾਂ ਵਿੱਚ ਟਰੁੱਪ ਲੀਡਰ ਕਮਿਸ਼ਨ ਹੁੰਦੇ ਹਾਂ। ਤੋਂ ਸੈਕੰਡ ਲੈਫਟੀਨੈਂਟ ਅਸੀਂ ਸਾਰੇ ਸੀਗੇ ਤੇ ਆਪਣੀ ਆਪਣੀ ਯੂਨਿਟਾਂ 'ਚ ਚਲੇ ਗਏ ਉਦੋਂ। ਤੇ ਯੂਨਿਟਾਂ 'ਚ ਜਾ ਕੇ ਫਿਰ ਤਿਆਰੀ ਕੀਤੀ। ਇਹਨਾਂ ਦੀ ਯੂਨਿਟ ਸਾਂਬੇ ਵੱਲ ਸੀਗੀ, ਮੇਰੀ ਯੂਨਿਟ ਥੋੜ੍ਹੀ ਪਠਾਨਕੋਟ ਵੱਲ ਸੀਗੀ, ਸ਼ੱਕਰਗੜ੍ਹ ਦੇ ਬਿਲਕੁਲ ਸਾਹਮਣੇ, ਇਹ ਬਸੰਤਰ ਨਾਲੇ ਵੱਲ ਸੀਗੇ। ਤੋਂ ਤਕਰੀਬਨ ਉਦੋਂ ਫਾਸਲਾ ਵੀਹ ਪੱਚੀ ਕਿਲੋਮੀਟਰ ਦਾ ਹੋਣਾ ਸਾਡੀ ਯੂਨਿਟਾਂ ਦੇ ਵਿੱਚ। ਤੇ ਉੱਥੇ ਮੇਲ ਮਿਲਾਪ ਹੁੰਦਾ ਰਹਿੰਦਾ ਸੀਗਾ ਕਿ ਜੂਨੀਅਰ ਅਫਸਰ ਹੁੰਦੇ ਸੀਗੇ, ਕਦੇ ਸਾਨੂੰ ਕਿਤੇ ਭੇਜ ਦਿੰਦੇ, ਕਦੇ ਕਿਤੇ ਭੇਜ ਦਿੰਦੇ, ਤੇ ਰੈਕੀ ਕਰਦੇ ਕਰਦੇ ਵੀ ਕਦੇ ਮਿਲ ਜਾਂਦੇ ਸੀ ਤੇ ਆਪਸ 'ਚ ਸ਼ੇਅਰ ਕਰੀਦਾ ਸੀਗਾ ਕਿ ਕੀ ਚੱਲ ਰਿਹਾ। ਸੋ ਉਹ ਕਰਦੇ ਕਰਦੇ ਮੈਂ ਇੱਕ ਦਿਨ ਜਦੋਂ ਅੰਮ੍ਰਿਤਸਰ ਡਿਊਟੀ ਤੇ ਗਿਆ ਹੋਇਆ ਸੀਗਾ ਤਾਂ ਉਦੋਂ ਏਅਰ ਅਟੈਕ ਹੋ ਗਿਆ ਸੇਬਰਸ ਦਾ, ਔਰ ਪਤਾ ਲੱਗਾ ਜੀ ਕਿ ਅਸੀਂ ਮੋਬਿਲਾਈਜ਼ ਹੋ ਗਏ ਹਾਂ ਤੇ ਅਸੀਂ ਅੰਦਰ ਜਾਣਾ ਹੈ ਰਾਤ ਨੂੰ ਹੀ। ਮੈਂ ਭੱਜ ਕੇ ਵਾਪਸ ਆਪਣੀ ਯੂਨਿਟ 'ਚ ਆਇਆ ਔਰ ਇਹਨਾਂ ਦੀ ਯੂਨਿਟ ਨੂੰ ਵੀ ਮੋਬਿਲਾਈਜੇਸ਼ਨ ਦੇ ਆਰਡਰ ਹੋ ਗਏ ਤੇ ਅਸੀਂ ਸ਼ੱਕਰਗੜ੍ਹ ਸੈਕਟਰ ਵਿੱਚ ਤਿੰਨ ਦਸੰਬਰ ਨੂੰ ਐਂਟਰ ਕਰਕੇ ਔਰ ਇਹ ਬਸੰਤਰ ਵੱਲੋਂ ਐਂਟਰ ਕਰਕੇ ਤੇ ਅਸੀਂ ਆਪਣਾ ਐਡਵਾਂਸ ਜਾਰੀ ਕਰ ਲਿਆ। ਉਹਦੇ 'ਚ ਇਨਫੈਂਟਰੀ ਵੀ ਸੀ, ਆਰਟਿਲਰੀ ਦਾ ਸਪੋਰਟ ਸੀ, ਟੈਂਕ ਟੈਂਕ ਸੀਗੇ ਸਾਡੇ। ਇੱਕ ਯੂਨਿਟ ਦੇ ਅੰਦਰ ਪੰਤਾਲੀ ਟੈਂਕ ਹੁੰਦੇ। ਤੋ ਇਹਨਾਂ ਦੀ ਇੱਕ ਆਰਮਡ ਬ੍ਰਿਗੇਡ ਸੀ, ਸਾਡੀਆਂ ਦੋ ਟੈਂਕਾਂ ਦੀਆਂ ਯੂਨਿਟਾਂ ਸ਼ੱਕਰਗੜ੍ਹ ਵੱਲ ਸੀ।
ਰਾਤ ਨੂੰ ਜਿੱਦਾਂ ਹੀ ਅਸੀਂ ਐਂਟਰ ਕਰ ਰਹੇ ਸੀ ਪਾਕਿਸਤਾਨ ਵਿੱਚ, ਬਹੁਤ ਜ਼ਬਰਦਸਤ ਫਾਇਰ ਟੈਂਕਾਂ ਦਾ ਵੀ, ਆਰ ਸੀ ਐਲ ਦਾ ਵੀ ਔਰ ਮਿਸਾਈਲ ਦਾ ਵੀ ਸਾਡੇ ਜਿਹੜੇ ਅੱਗੇ ਇਨਫੈਂਟਰੀ ਸੀ ਉਹਨਾਂ ਦੇ ਉੱਤੇ ਆਇਆ, ਸਾਡੇ ਉੱਤੇ ਆਇਆ ਤੇ ਉਸ ਰਾਤ ਨੂੰ ਸਾਨੂੰ ਉੱਥੇ ਹੀ ਰੁਕਣਾ ਪਿਆ। ਅਗਲੇ ਦਿਨ ਸਵੇਰੇ ਜਿੱਦਾਂ ਹੀ ਆਪਣਾ ਪਹਿਲੇ ਫਸਟ ਲਾਈਟ ਹੋਈ, ਅਸੀਂ ਪਾਕਿਸਤਾਨ ਦੇ ਅੰਦਰ ਤਕਰੀਬਨ ਦਸ ਬਾਰਾਂ ਕਿਲੋਮੀਟਰ ਚਲੇ ਗਏ ਔਰ ਉਹਨਾਂ ਨੇ ਬੜੀਆਂ ਲੰਬੀਆਂ ਲੰਬੀਆਂ ਮਾਈਨ ਫੀਲਡਸ ਲਾਈਆਂ ਹੋਈਆਂ ਸੀ। ਉਹਨਾਂ ਨੂੰ ਸਕਸੈਸਫੁਲੀ ਅਸੀਂ ਟੈਂਕ ਟਰੋਲਸ ਨਾਲ ਪਾਰ ਕਰਕੇ ਅਸੀਂ ਪਾਰ ਹੋ ਗਏ ਤੇ ਉਸ ਤੋਂ ਬਾਅਦ ਚੱਲਦੇ
ਇਹ ਵੀ ਇਹ ਵੀ ਸਿੰਗਲ ਕੈਜੁਅਲਟੀ ਤੋਂ ਟੈਂਕ ਜਿਹੜਾ ਤੁਹਾਡਾ ਸੀਗੇ ਪੂਰੇ ਨਿਕਲ ਗਏ ਤੁਸੀਂ, ਹਾਲਾਂਕਿ ਜਿਹੜੇ ਟਰੱਕ ਦੇ ਪਿੱਛੇ ਦੂਜੀ ਯੂਨਿਟ ਆ ਰਹੀ ਸੀਗੀ ਉਹ ਕੁਛ ਇੱਕ ਨੁਕਸਾਨ ਹੋਇਆ।
ਨਹੀਂ, ਸਾਡੇ ਵੀ ਨੁਕਸਾਨ ਹੋਇਆ। ਮੇਰੇ ਨਾਲ ਦਾ ਇੱਕ ਅਫਸਰ ਸੀਗਾ, ਉਹਦੇ ਸਿਰ 'ਚ ਮਿਸਾਈਲ ਦਾ ਇੱਕ ਪੀਸ ਲੱਗਿਆ ਤੇ ਉਹਨੂੰ ਇਵੈਕੂਏਟ ਕਰਨਾ ਪਿਆ ਉੱਥੋਂ ਹੀ। ਉਹ ਲੈਫਟੀਨੈਂਟ ਸੀਗੇ, ਉਹਨਾਂ ਨੂੰ ਉੱਥੋਂ ਹੀ ਇਵੈਕੂਏਟ ਕਰਨਾ ਪਿਆ। ਔਰ ਇੱਕ ਸਾਡਾ ਜਿਹੜਾ ਸੀਗਾ ਦਫੇਦਾਰ, ਉਹਦੇ ਗਰਦਨ ਵਿੱਚ ਆ ਕੇ ਗੋਲਾ ਜਦੋਂ ਬਰਸਟ ਕੀਤਾ ਤਾਂ ਉਹਨੇ ਪੀਸ ਨੇ ਉਹਦੀ ਗਰਦਨ ਕੱਟਤੀ ਤੇ ਦੋ ਸਾਡੇ ਕੈਜੂਅਲਟੀ ਹੋਏ, ਉਹ ਤਾਂ ਡੈਥ ਹੋ ਗਈ ਉਹਦੀ ਤੇ ਦੂਜਾ ਜਿਹੜੇ ਸੀਗੇ ਉਹਨਾਂ ਉਹਨੂੰ ਉਹ ਬਚ ਗਏ ਸੀ, ਉਹਨਾਂ ਨੂੰ ਵਾਪਸ ਲੈ ਗਏ। ਤੇ ਉਸ ਤੋਂ ਬਾਅਦ ਸਾਡਾ ਐਡਵਾਂਸ ਸ਼ੁਰੂ ਹੋ ਗਿਆ ਔਰ ਟੈਂਕ ਤੇ ਟੈਂਕ ਦੀ ਬੈਟਲ ਹੁੰਦੀ ਸੀਗੀ ਸਾਡੀ, ਉਹਨਾਂ ਦੇ ਟੈਂਕ ਤੇ ਸਾਡੇ ਟੈਂਕ, ਤੇ ਉਹਦੇ ਵਿੱਚ ਜਿਹੜਾ ਜਿੱਤਦਾ ਸੀਗਾ ਉਹ ਫਿਰ ਅੱਗੇ ਵੱਧਦਾ ਸੀਗਾ, ਉਹ ਪਿੱਛੇ ਹਟੀ ਜਾਂਦੇ ਸੀ ਕਿਉਂਕਿ ਸਾਡਾ ਕਾਫੀ ਸੋਰਟ ਆਫ ਫੋਰਸ ਸੀਗੀ। ਤੇ ਫਾਈਨਲੀ ਅਸੀਂ ਜਰਪਾਲ ਦਾ ਏਰੀਆ, ਜਿੱਥੇ ਹੁਸ਼ਿਆਰ ਸਿੰਘ ਸਾਹਿਬ ਨੂੰ ਪਰਮਵੀਰ ਚੱਕਰਾ ਮਿਲਿਆ, ਉਹਦੇ ਬਿਲਕੁਲ ਸਾਹਮਣੇ ਆ ਕੇ ਰੁਕੇ ਔਰ ਉੱਥੇ ਸੱਤ ਟੈਂਕ ਲੱਗੇ ਹੋਏ ਸੀ ਪਾਕਿਸਤਾਨ ਦੇ ਔਰ ਪੂਰੀ ਬਟਾਲੀਅਨ ਦੀ ਸਟਰੈਂਥ ਸੀਗੀ। ਉਹਨਾਂ ਨੇ ਕੁਛ ਦੇਰ ਸਾਨੂੰ ਰੋਕਿਆ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਖੇਤਰਪਾਲ ਸਾਹਿਬ ਵਾਲਾ ਬ੍ਰਿਗੇਡ ਸੀ, ਉਹਨਾਂ ਨੇ ਇੱਕ ਯੂਨਿਟ ਭੇਜੀ ਔਰ ਉਹਨਾਂ ਨੇ ਥਰਡ ਗ੍ਰਨੇਡੀਅਰਸ ਦੀ ਮਦਦ ਕਰਕੇ ਜਰਪਾਲ ਦੀ ਲੜਾਈ ਜਿੱਤੀ। ਉਸ ਤੋਂ ਬਾਅਦ ਅਸੀਂ ਫੇਰ ਅੱਗੇ ਵਧਣਾ ਸ਼ੁਰੂ ਹੋਏ ਔਰ ਅਸੀਂ ਸ਼ੱਕਰਗੜ੍ਹ ਜ਼ਫਰਵਾਲ ਰੋਡ ਤਾਈਂ ਜਾ ਕੇ ਪਹੁੰਚੇ। ਦੂਜੇ ਸਾਈਡ ਤੇ ਖੇਤਰਪਾਲ ਸਾਹਿਬ ਦੀ ਜਿਹੜੀ ਯੂਨਿਟ ਸੀ, ਉਹ ਬਸੰਤਰ ਨਦੀ ਪਾਰ ਕਰਕੇ ਉਹਨਾਂ ਨੇ ਬ੍ਰਿਜ ਹੈਡ, ਬ੍ਰਿਜ ਹੈਡ ਹੁੰਦਾ ਕਿ ਜਦੋਂ ਨਦੀ ਪਾਰ ਕਰਕੇ ਅਸੀਂ ਪਹੁੰਚ ਜਾਂਦੇ ਹਾਂ ਤੇ ਉੱਥੇ ਉਹਨੂੰ ਕਬਜ਼ਾ ਕਰਨ ਲਈ ਕਬਜ਼ਾ ਕਰਨ ਲਈ ਉੱਥੇ ਟੈਂਕ ਲਾਣੇ ਪੈਂਦੇ ਹੈ ਤਾਂ ਕਿ ਦੁਸ਼ਮਣ ਦਾ ਜਦੋਂ ਟੈਂਕ ਆਣਗੇ ਉਹਨਾਂ ਨੂੰ ਬਰਬਾਦ ਕੀਤਾ ਜਾਏ। ਤੇ ਉੱਥੇ ਜਦੋਂ ਅਸੀਂ ਪਹੁੰਚੇ ਤੇ ਉਹ ਉਹਨਾਂ ਦੀ ਯੂਨਿਟ ਜਦੋਂ ਪਹੁੰਚੀ ਤੇ ਪਾਕਿਸਤਾਨ ਦੀ ਲਾਈਨ ਆਫ ਨੋ ਕੰਟਰੋਲ ਜਿਹੜੀ ਸੀ, ਨੋ ਪੈਨੀਟ੍ਰੇਸ਼ਨ, ਉਹ ਪਾਰ ਹੋ ਗਈ ਸੀ।
ਉਸ ਤੋਂ ਉਹਦੇ ਕਰਕੇ ਉਹਨਾਂ ਨੇ ਪੂਰਾ ਇੱਕ ਬ੍ਰਿਗੇਡ ਦਾ ਅਟੈਕ ਟੈਂਕਾਂ ਦਾ ਲਾਇਆ। ਉਹਦੇ ਵਿੱਚੋਂ ਇੱਕ ਪੂਰੀ ਯੂਨਿਟ ਖੇਤਰਪਾਲ ਸਾਹਿਬ ਦੇ ਸਾਹਮਣੇ ਆਈ। ਇਹਨਾਂ ਦੇ ਟਰੁੱਪ ਨੇ ਉਹਦੇ ਵਿੱਚੋਂ ਛੇ ਤੋਂ ਦਸ ਟੈਂਕ ਉਡਾ ਕੇ ਇਹਨਾਂ ਨੇ ਕੀ ਮਾਰੇ ਔਰ ਉਸ ਟਾਈਮ ਤੇ ਇੱਕ ਗੋਲਾ ਇਹਨਾਂ ਦੇ ਟੈਂਕ ਤੇ ਲੱਗਿਆ, ਇਹਨਾਂ ਦੇ ਟੈਂਕ ਨੂੰ ਅੱਗ ਲੱਗੀ। ਉਦੋਂ ਇਹਨਾਂ ਦੇ ਸੱਟ ਨਹੀਂ ਵੱਜੀ ਸੀ ਤੇ ਇਹਨਾਂ ਦੇ ਇਹਨਾਂ ਦੇ ਸੀਓ ਸਾਹਿਬ ਔਰ ਉਹਨਾਂ ਦੇ ਸਕੁਆਡਰਨ ਕਮਾਂਡਰ ਨੇ ਕਿਹਾ, ਤੁਸੀਂ ਬਾਹਰ ਨਿਕਲ ਕੇ ਟੈਂਕ ਛੱਡ ਦਿਓ। ਇਹ ਕਹਿੰਦੇ, ਨਹੀਂ ਸਰ, ਮੇਰੀ ਗੰਨ ਅਜੇ ਚੱਲਦੀ ਆ, ਮੈਂ ਇਹਨਾਂ ਤੇ ਕਈ ਸਾਰੇ ਬੰਦੇ ਮਾਰੂੰਗਾ। ਤੇ ਉਹਨਾਂ ਨੇ ਛੱਡਿਆ ਨਹੀਂ ਆਪਣਾ ਟੈਂਕ। ਉਸ ਤੋਂ ਬਾਅਦ ਫਾਇਰ ਕਰਦੇ ਰਹੇ, ਹੋਰ ਦੁਸ਼ਮਣ ਦੇ ਬੰਦੇ ਮਾਰੇ। ਇੱਕ ਸਾਹਮਣੇ ਮੇਜਰ ਨਸੀਰ ਸੀ, ਉਹਨੇ ਫਿਰ ਗੋਲਾ ਮਾਰਿਆ ਤੇ ਉਹ ਗੋਲਾ ਇਹਨਾਂ ਦੇ ਟੈਂਕ ਦੇ ਉੱਤੇ ਵੱਜਿਆ ਤੇ ਇਹਨਾਂ ਨੂੰ ਉਹਨੇ ਸ਼ਹੀਦ ਕਰਤਾ।
ਤੇ ਸਰ, ਇਹ ਜਿਵੇਂ ਤੁਸੀਂ ਦੱਸਿਆ ਕਿ ਟੈਂਕ ਯੂਨਿਟ ਦੇ ਵਿੱਚ ਹੀ ਉਹਨਾਂ ਨੇ ਅੱਗੇ ਜਾਣਾ ਸੀ, ਜਿਵੇਂ ਉਹ ਆਪਣੀ ਲੈਗੇਸੀ ਤੁਸੀਂ ਕਹਿ ਰਹੇ ਹੋ ਕਿ ਫੈਮਿਲੀ ਦੀ ਨਾਲ ਲੈ ਕੇ ਚੱਲ ਰਹੇ ਸੀ। ਜਦੋਂ ਤੁਸੀਂ ਸਕੂਲ ਦੇ ਵਿੱਚ ਸੀਗੇ, ਉਦੋਂ ਵੀ ਇਹੀ ਗੱਲਾਂ ਹੁੰਦੀਆਂ ਸੀਗੀਆਂ?
ਉਹ ਹੁੰਦੀਆਂ ਸੀ, ਕਿਉਂਕਿ ਸਾਡਾ ਮਿਲਟਰੀ ਸਕੂਲ ਸੀ ਸਨਾਵਰ ਜਿਹੜਾ ਹੈ, ਸ਼ੁਰੂਆਤ ਇਹਦੀ ਮਿਲਟਰੀ ਸਕੂਲ ਹੀ ਸੀ, ਸਰ ਹੈਨਰੀ ਲਾਰੈਂਸ ਨੇ ਬਣਾਇਆ ਸੀ। ਤੇ ਪੂਰੀ ਸਾਡੀ ਮਿਲਟਰੀ ਪਰੇਡ ਜਿੱਦਾਂ ਹੁੰਦੀ ਹੈ, ਪੀਟੀ, ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ। ਤਾਂ ਨਾਲੇ ਫਿਰ ਪਤਾ ਲੱਗਦਾ ਸੀ ਕਿ ਸਾਡੇ ਸਕੂਲ ਦੇ ਇੰਨੇ ਬੰਦੇ ਜਾ ਕੇ ਸ਼ਹੀਦ ਹੋਏ ਲੜਾਈਆਂ 'ਚ, ਫਸਟ ਵਰਲਡ ਵਾਰ 'ਚ ਵੀ, ਸੈਕਿੰਡ ਵਰਲਡ ਵਾਰ 'ਚ ਵੀ ਜਾ ਕੇ ਸ਼ਹੀਦ ਹੋਏ ਸਕੂਲ ਤੋਂ ਨਿਕਲ ਕੇ। ਸੋ ਉਹਦੇ ਨਾਲ ਥੋੜ੍ਹੀ ਮੋਟੀਵੇਸ਼ਨ ਹੁੰਦੀ ਸੀ ਕਿ ਅਸੀਂ ਵੀ ਜਾ ਕੇ ਆਪਣੇ ਫੌਜ 'ਚ ਜਾਈਏ। ਔਰ ਮੇਰੇ ਬ੍ਰਦਰ ਇਨ ਲਾਅ ਵੀ ਸਨਾਵਰ ਦੇ ਨੇ, ਉਹਨਾਂ ਦਾ ਜਿਹੜਾ ਬੈਚ ਸੀਗਾ ਉੱਨੀ ਸੌ ਚੁਰੰਜਾ, ਉਹਨਾਂ ਚੋਂ ਜਿੰਨੇ ਕਮਿਸ਼ਨ ਪਾਸ ਆਊਟ ਹੋਏ ਸੀ, ਸਾਰੇ ਦੇ ਸਾਰੇ ਫੌਜ ਵਿੱਚ ਗਏ ਸਨਾਵਰ ਤੋਂ ਉਹਨਾਂ ਦਿਨਾਂ 'ਚ ਉੱਨੀ ਸੌ ਚੁਰੰਜਾ ਵਿੱਚ।
ਸਰ, ਕੋਈ ਅਜਿਹੀ ਮੈਮਰੀ ਜਾਂ ਕੋਈ ਇਹੋ ਜਿਹਾ ਪਲ ਜਿਹਨੂੰ ਤੁਸੀਂ ਖਾਸ ਤੌਰ ਤੇ ਅੱਜ ਦੇ ਦਿਨ ਸੋਲਾਂ ਦਸੰਬਰ ਵਾਲੇ ਦਿਨ ਨੂੰ ਯਾਦ ਕਰਦੇ ਹੋ, ਉਹ ਕਿਹੜਾ ਹੈਗਾ?
ਜਦੋਂ ਸਾਡਾ ਵਾਈਓ ਕੋਰਸ ਕੈਂਸਲ ਹੋਇਆ, ਅਸੀਂ ਕਿਉਂਕਿ ਆਪਣਾ ਆਪਣੇ ਮੋਟਰਸਾਈਕਲ ਲੈ ਕੇ ਗਏ ਹੋਏ ਸੀ ਤੇ ਸਕੂਟਰ ਲੈ ਕੇ ਗਏ ਹੋਏ ਸੀ, ਤੇ ਸਾਨੂੰ ਕਿਹਾ ਗਿਆ ਹੁਣ ਯੂਨਿਟਾਂ 'ਚ ਵਾਪਸ ਜਾਓ। ਆਮ ਤੌਰ 'ਤੇ ਰੇਲਵੇ ਦਾ ਪ੍ਰੋਸੀਜਰ ਇਹ ਹੁੰਦਾ ਹੈ ਕਿ ਸਾਨੂੰ ਰੇਲਵੇ ਦੇ ਉਹ ਬ੍ਰੇਕ ਵੈਨ ਵਿੱਚ ਬੁੱਕ ਕਰਨੇ ਪੈਂਦੇ, ਪਰ ਉੱਥੇ ਟਾਈਮ ਨਹੀਂ ਸੀ। ਸਾਨੂੰ ਇੱਕਦਮ ਕਿਹਾ ਗਿਆ ਕਿ ਯੂਨਿਟਾਂ 'ਚ ਜਾਓ, ਵਾਰੰਟ ਫੜਾਤਾ। ਤੇ ਅਸੀਂ ਜਦੋਂ ਸਟੇਸ਼ਨ 'ਤੇ ਪਹੁੰਚੇ ਤੇ ਉਹ ਟੀ ਟੀ ਕਹਿੰਦਾ, ਅਸੀਂ ਨਹੀਂ ਚੜ੍ਹਾਉਣ ਦੇਣਾ ਤੁਹਾਨੂੰ। ਸੋ ਅਸੀਂ ਕਿਹਾ ਕਿ ਦੇਖੋ ਜੀ, ਅਸੀਂ ਤਾਂ ਲੜਾਈ 'ਚ ਚੱਲੇ ਹਾਂ, ਔਰ ਸਾਰਿਆਂ ਨੇ ਆਪਣੇ ਡਾਂਗਰੀਆਂ ਪਾਈਆਂ ਹੋਈਆਂ ਸੀਗੀਆਂ, ਹਥਿਆਰ ਰੱਖੇ ਹੋਏ ਸੀ, ਤਾਂ ਅਸੀਂ ਚੱਕ ਚੱਕ ਕੇ ਆਪਣੇ ਗੱਡੀਆਂ ਜਿਹੜੀਆਂ ਸੀ ਉਹ ਅੰਦਰ ਵਾੜਤੀਆਂ। ਤੇ ਉਸ ਤੋਂ ਬਾਅਦ ਅਰੁਣ ਨੇ ਆਪਣਾ ਮੋਟਰਸਾਈਕਲ ਲਾਇਆ ਦਿੱਲੀ ਔਰ ਮੈਂ ਜਾ ਕੇ ਆਪਣਾ ਸਕੂਟਰ ਲਾਇਆ ਜਲੰਧਰ। ਸੋ ਉਸ ਤੋਂ ਬਾਅਦ ਆਪਣੇ ਆਪਣੇ ਯੂਨਿਟਾਂ ਨੂੰ ਅਸੀਂ ਰਵਾਨਾ ਹੋ ਗਏ।
ਮਤਲਬ ਉਸ ਟਾਈਮ ਦੀ ਗੱਲ ਹੈ ਜਦੋਂ ਤੁਸੀਂ ਆਪਣਾ ਕੋਰਸ ਕਰਨ ਗਏ ਸੀ, ਲੇਕਿਨ ਉਹ ਇਨਕੰਪਲੀਟ ਹੋਇਆ, ਮਤਲਬ ਮਿਡ ਦੇ ਵਿੱਚ ਹੀ ਜੰਗ ਲੱਗ ਗਈ ਤੇ ਤੁਹਾਨੂੰ ਵਾਪਸ ਇਹਨਾਂ ਨੇ ਫਰੰਟ ਲਾਈਨ ਤੇ ਭੇਜਤਾ।
ਬਿਲਕੁਲ ਬਿਲਕੁਲ। ਸੋ ਅਸੀਂ ਬਿਨਾਂ ਉਹ ਕੋਰਸ ਕੀਤੇ, ਸਿਰਫ ਯੂਨਿਟ ਦੀ ਟ੍ਰੇਨਿੰਗ ਨਾਲ ਅਸੀਂ ਟਰੁੱਪ ਲੀਡਰ ਬਣੇ ਔਰ ਮੇਰੇ ਜਿਹੜਾ ਸਕੁਆਡਰਨ ਸੀ, ਜਿੱਦਾਂ ਅਸੀਂ ਚਾਰ ਅਫਸਰ ਹੁੰਦੇ ਆ, ਉਹ ਚੋਂ ਦੋ ਇੰਜਰ ਹੋ ਗਏ ਸੀ, ਤਾਂ ਫਾਈਨਲੀ ਸਕੁਆਡਰਨ ਕਮਾਂਡਰ ਤੇ ਮੈਂ ਦੋ ਹੀ ਲੜਾਈ ਦੇ ਅਖੀਰ ਥਾਈਂ ਪਹੁੰਚੇ।
ਅੱਛਾ ਬ੍ਰਿਗੇਡੀਅਰ ਸਾਹਿਬ, ਇਹ ਦੱਸੋ ਕਿ ਜਿਵੇਂ ਤੁਸੀਂ ਦੱਸਿਆ ਕਿ ਕੋਰਸ ਪੂਰਾ ਨਹੀਂ ਹੋਇਆ ਤੇ ਟੈਂਕ ਚਲਾਣੇ ਸੀ, ਟੈਂਕ ਵੀ ਕੋਈ ਆਮ ਨਹੀਂ, ਹੈਵੀ ਮਸ਼ੀਨ ਹੈਗੀ ਹੈ, ਕਿਹੜੀ ਕਿਹੜੇ ਟੈਂਕ ਸੀਗੇ ਤੇ ਜਿਹੜਾ ਅਰੁਣ ਖੇਤਰਪਾਲ ਜੀ ਹੋਣਾ ਕੋਲੇ ਸੀਗਾ ਟੈਂਕ, ਉਹ ਕਿਹੜੀ ਤਕਨੀਕ ਵਾਲਾ ਸੀਗਾ ਤੇ ਓਪੋਜ਼ਿਟ ਪਾਕਿਸਤਾਨ ਕੋਲੇ ਕਿਹੜੀ ਸੀ?
ਜਿਹੜਾ ਅਰੁਣ ਖੇਤਰਪਾਲ ਦਾ ਟੈਂਕ ਸੀਗਾ, ਉਹ ਸੈਂਚੂਰੀਅਨ ਸੀ ਮਾਰਕ ਸੱਤ। ਉਹ ਬ੍ਰਿਟਿਸ਼ ਟੈਂਕ ਸੀਗਾ, ਅੰਗਰੇਜ਼ਾਂ ਦਾ ਬਣਿਆ ਹੋਇਆ, ਔਰ ਉਹਦੇ ਉੱਤੇ ਚੁਰਾਸੀ ਮਿਲੀਮੀਟਰ ਦੀ ਗਨ ਲੱਗੀ ਹੋਈ ਸੀ। ਚੁਰਾਸੀ ਮਿਲੀਮੀਟਰ ਦੀ ਗਨ ਜਿਹੜੀ ਹੈ, ਉਹ ਬਹੁਤ ਹੀ ਸਿੰਪਲ ਔਰ ਕਾਮਯਾਬ ਗਨ ਸੀ ਤੇ ਬੜਾ ਹਾਈ ਵੈਲੋਸਿਟੀ ਰਾਉਂਡ ਫਾਇਰ ਕਰਦੀ ਸੀ। ਜੇ ਗਨਰ ਅੱਛਾ ਹੋਵੇ ਤੇ ਇੱਕ ਰਾਉਂਡ ਦੇ ਅੰਦਰ ਉਹ ਬਿਲਕੁਲ ਦੂਜੇ ਟੈਂਕ ਨੂੰ ਪਾਰ ਕਰ ਸਕਦਾ ਸੀ। ਔਰ ਉਹਨਾਂ ਦੀ ਇੱਕ ਟੈਕਨੀਕ ਉਹਨਾਂ ਦੀ ਸੀਗੀ ਕਿ add half, drop one, add one. ਸੋ ਉਹਦੇ ਨਾਲ ਤਿੰਨ ਗੋਲੇ ਜਦੋਂ ਫਾਇਰ ਹੁੰਦੇ ਸੀਗੇ ਤਾਂ ਉਹ ਤਿੰਨੋਂ ਅਗਲੇ ਟੈਂਕ ਦੇ ਵਿੱਚੋਂ ਦੀ ਨਿਕਲ ਜਾਂਦੇ ਸੀ। ਉਹ ਪਾਕਿਸਤਾਨ ਵੱਲ ਉਹਨਾਂ ਦਿਨਾਂ 'ਚ M forty seven, M forty eight American tank ਸੀ ਔਰ ਉਹਨਾਂ ਦੀ ਉਚਾਈ ਕਾਫੀ ਸੀ, ਤਕਰੀਬਨ ਦੋ ਪੁਆਇੰਟ ਅੱਠ ਮੀਟਰ ਦਾ ਟੈਂਕ ਸੀਗਾ ਤੇ ਸਾਡੇ ਜਿਹੜਾ ਟੈਂਕ ਸੀਗਾ ਉਹਦੀ ਹਾਈਟ ਘੱਟ ਸੀ ਔਰ ਲੋਹਾ ਬਹੁਤ ਜ਼ਿਆਦਾ ਸੀ ਸੈਂਚੂਰੀਅਨ ਦੇ ਵਿੱਚ। ਸੋ ਉਹਦੇ ਨਾਲ ਅਸੀਂ ਜ਼ਿਆਦਾ ਕਾਮਯਾਬ ਹੋਏ, ਉਹਨਾਂ ਦੇ ਜ਼ਿਆਦਾ ਟੈਂਕ ਮਾਰ ਪਾਏ ਉਹਦੇ ਕਰਕੇ। ਤੇ ਮੇਰੀ ਯੂਨਿਟ ਵਿੱਚ ਟੀ ਫਿਫਟੀ ਫਾਈਵ ਟੈਂਕ ਸੀ, ਉਹਦੇ ਤੇ ਸੌ ਮਿਲੀਮੀਟਰ ਦੀ ਗਨ ਸੀ ਤੇ ਸਾਡੇ ਟੈਂਕ ਦੀ ਹਾਈਟ ਸਿਰਫ ਇੱਕ ਪੁਆਇੰਟ ਛੇ ਮੀਟਰ ਸੀ, ਤੋ ਅਸੀਂ ਤਕਰੀਬਨ ਅੱਧੇ ਸੀ ਪੈਟਨ ਦੇ ਸਾਈਜ਼ ਤੋਂ, ਤੋਂ ਉਹਦੇ ਕਰਕੇ ਅਸੀਂ ਬਚ ਜਾਂਦੇ ਸੀ, ਉਹਨਾਂ ਨੂੰ ਜ਼ਿਆਦਾ ਡਿਸਟਰੋਏ ਕਰ ਸਕਦੇ ਸੀ।
ਜਿਵੇਂ ਤੁਸੀਂ ਕੋਰਸ ਪੂਰਾ ਨਹੀਂ ਕਰ ਪਾਏ, ਤੁਹਾਡੇ ਨਾਲ ਤੁਹਾਡੇ ਤਕਰੀਬਨ ਜ਼ਿਆਦਾਤਰ ਸਾਥੀ ਜਿਹੜੇ ਸੀ ਸਾਰੇ ਹੀ ਉਹ ਸੀ ਜਾਂ ਕੁਝ ਉਹਦੇ ਵਿੱਚ ਐਕਸਪਰਟ ਵੀ ਸੀਗੇ ਜਿਹੜੇ ਟੈਂਕ ਦੀ ਟ੍ਰੇਨਿੰਗ ਤੁਹਾਨੂੰ ਦਿੰਦੇ ਸੀ?
ਜਿਹੜੇ ਤਾਂ ਸਭ ਤੋਂ ਬੈਸਟ ਟ੍ਰੇਨਿੰਗ ਜਿਹੜੀ ਹੁੰਦੀ ਹੈ ਨਾ ਟੈਂਕ ਦੀ, ਉਹ ਆਂਦੀ ਹੈ ਬੰਦਿਆਂ ਤੋਂ, ਜਿਹੜੇ ਤੁਹਾਡੇ ਸਿਪਾਹੀ ਹੁੰਦੇ ਆ ਔਰ ਜਿਹੜੇ ਉਹਨਾਂ ਨੂੰ ਅਸੀਂ ਸਵਾਰ ਕਹਿੰਦੇ ਆ, ਸਵਾਰ ਤੇ ਦਫੇਦਾਰ, ਕਿਉਂਕਿ ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੀਤਾ ਹੁੰਦਾ, ਟੈਂਕ ਚਲਾਏ ਹੁੰਦੇ ਆ, ਫੀਲਡ ਫਾਇਰਿੰਗ ਦੇ ਉੱਤੇ ਗੋਲੇ ਚਲਾਏ ਹੁੰਦੇ ਆ, ਉਹਨਾਂ ਨੂੰ ਸਾਰੀ ਸਮਝ ਹੁੰਦੀ ਹੈ। ਤੇ ਅਸੀਂ ਯੰਗ ਅਫਸਰ ਦੇ ਤੌਰ ਤੇ ਇੱਕ ਟੈਂਕ ਸਾਨੂੰ ਦਿੱਤਾ ਜਾਂਦਾ ਸੀ ਔਰ ਜਿਹੜਾ ਸਾਡਾ ਦਫੇਦਾਰ ਹੁੰਦਾ ਸੀ, ਹੌਲਦਾਰ, ਉਹਦੇ ਥੱਲੇ ਸਾਨੂੰ ਰੱਖਿਆ ਜਾਂਦਾ ਸੀ ਤਾਂ ਕਿ ਅਸੀਂ ਉਹਦੇ ਤੋਂ ਸਿੱਖੀਏ।
ਉਹਦੇ ਨਾਲ ਸਭ ਤੋਂ ਜ਼ਿਆਦਾ ਕਾਮਯਾਬੀ ਮਿਲਦੀ ਹੈ। ਕੋਰਸ ਕੂਰਸ ਦੇ ਉੱਤੇ ਥਿਉਰੀ ਜ਼ਿਆਦਾ ਹੁੰਦੀ ਹੈ ਔਰ ਲਰਨਿੰਗ ਘੱਟ ਹੁੰਦੀ ਹੈ।
ਬੇਸਿਕਲੀ ਇਹ ਹੈ ਪ੍ਰੈਕਟੀਕਲ, ਜਦੋਂ ਤੁਸੀਂ ਜੰਗ ਦੇ ਮੈਦਾਨ 'ਚ ਉਤਰੇ ਤਾਂ ਤੁਹਾਡਾ ਹੌਲਦਾਰ ਹੀ ਇੱਕ ਗਾਈਡ ਸੀ ਤੁਹਾਡਾ ਮੇਨ।
ਬਿਲਕੁਲ, ਉਹਨਾਂ ਨੇ ਸਾਨੂੰ ਜੋ ਸਿਖਾਇਆ ਸੀ, ਅਸੀਂ ਉਹਨੂੰ ਯੂਜ਼ ਕਰਕੇ ਆਪਣਾ ਕਾਮਯਾਬ ਹੋਏ।
ਇੱਕ ਯੂਨਿਟ ਦੇ ਵਿੱਚ ਸਰ ਟੈਂਕ ਕਾਫੀ ਹੁੰਦੇ ਹੈਗੇ ਨੇ, ਤੇ ਨਿਊਲੀ ਤੁਹਾਡੇ ਵਰਗੇ ਜਿਹੜੇ ਕੋਰਸ ਅਧੂਰਾ ਰਹਿ ਗਿਆ ਵਿੱਚ, ਕਿੰਨੀ ਸਟਰੈਂਥ ਸੀ ਉਹਨਾਂ ਦੀ?
ਮੈਂ ਇਕੱਲਾ ਸੀ ਆਪਣੇ, ਅਰੁਣ ਇਕੱਲਾ ਸੀ।
ਤੇ ਦੂਜੇ ਤੇ ਦੂਜੇ ਪਾਸੇ ਅਰੁਣ ਜੀ ਇਕੱਲੇ।
ਹਾਂਜੀ, ਦੋਨੋਂ ਅਸੀਂ ਆਪਣੇ ਆਪਣੇ ਯੂਨਿਟਾਂ 'ਚ ਇਕੱਲੇ ਸੀ ਜਿਨ੍ਹਾਂ ਨੇ ਬਾਇਓ ਕੋਰਸ ਨਹੀਂ ਕੀਤਾ ਸੀ।
ਤੇ ਤੁਹਾਡੀ ਕਿਹੜੀ ਯੂਨਿਟ ਸੀਗੀ ਤੇ ਅਰੁਣ?
ਮੇਰੀ ਮੇਰੀ ਸੀਗੀ ਸੈਵਨਥ ਲਾਈਟ ਕੈਵਲਰੀ, ਉਹਨਾਂ ਦੀ ਸੀਗੀ ਆਪਣਾ ਪੂਨਾ ਹਾਰਸ, ਦਾ ਪੂਨਾ ਹਾਰਸ, ਉਹਨੂੰ ਫਕਰੇ ਹਿੰਦ ਵੀ ਕਹਿੰਦੇ। ਹਾਂਜੀ,
ਇਹ ਫਕਰੇ ਹਿੰਦ ਵੀ ਨਾਮ ਜਿਹੜਾ ਹੈਗਾ ਪਾਕਿਸਤਾਨ ਦੇ ਹੀ ਉਹਨਾਂ ਨੇ ਹੀ ਦਿੱਤਾ ਸੀ।
ਉਹਨਾਂ ਨੇ ਹੀ ਦਿੱਤਾ ਸੀ। ਉਹਦੀ ਕਹਾਣੀ ਤੁਸੀਂ ਪੂਨਾ ਹਾਰਸ ਵਾਲਿਆਂ ਨੂੰ ਪੁੱਛੋ, ਉਹ ਉਹ ਪੂਰੀ ਕਹਾਣੀ ਦੱਸਣਗੇ ਤੁਹਾਨੂੰ ਕਿ ਕਿਉਂ ਦਿੱਤਾ ਗਿਆ ਸੀ। ਉਹ ਉੱਨੀ ਸੌ ਪੈਂਹਠ ਦੀ ਵਾਰ 'ਚ ਉਹਨਾਂ ਨੇ ਇੰਨੀ ਬਹਾਦਰੀ ਦਿਖਾਈ ਸੀ। ਉਹਨਾਂ ਦੇ ਸੀਓ ਸਾਹਿਬ ਜਿਹੜੇ ਸੀ ਕਰਨਲ ਏ ਬੀ ਤਾਰਾਪੁਰ, ਉਹਨਾਂ ਨੂੰ ਪਰਮਵੀਰ ਚੱਕਰਾ ਦਿੱਤਾ ਗਿਆ ਸੀ ਔਰ ਉਹਨਾਂ ਨੂੰ ਉਦੋਂ ਪਾਕਿਸਤਾਨੀਆਂ ਨੇ ਇਹ ਖਿਤਾਬ ਦਿੱਤਾ ਸੀ ਫਕਰੇ ਹਿੰਦ। ਸੋ ਉਹ ਬਾਕੀ ਪੂਨਾ ਹਾਰਸ ਵਾਲਿਆਂ ਨੂੰ ਜ਼ਿਆਦਾ ਪਤਾ ਹੈ।
ਤੇ ਇਹ ਵੀ ਹੈ ਵੈਸਟਰਨ ਕਮਾਨ ਕੋਲੇ ਦੋ ਪਰਮਵੀਰ ਚੱਕਰ ਤੇ ਛਿਆਲੀ ਮਹਾਵੀਰ ਚੱਕਰ ਹੈਗੇ ਨੇ।
ਬਿਲਕੁਲ ਸਹੀ ਹੈ, ਬਿਲਕੁਲ ਸਹੀ। ਔਰ ਉਦੋਂ ਵੈਸਟਰਨ ਕਮਾਂਡ ਲਦਾਖ ਤੋਂ ਲੈ ਕੇ ਸ੍ਰੀ ਗੰਗਾ ਨਗਰ ਥਾਈਂ ਥੱਲੇ ਥਾਈਂ ਉਹੀ ਸੀਗਾ, ਰਾਜਸਥਾਨ ਥਾਈਂ, ਸੋ ਉਹੀ ਕੰਟਰੋਲ ਕਰਦੇ ਸੀ। ਹਾਂਜੀ,
ਅੱਛਾ ਸਰ, ਹੁਣ ਜਿਹੜੇ ਨਵੇਂ ਆਰਮੀ ਦੇ ਵਿੱਚ ਜਵਾਨ ਆ ਰਹੇ ਨੇ, ਓਬਵੀਅਸ ਹੈ ਤੁਸੀਂ ਵੀ ਜਦੋਂ ਬਰੀਫਿੰਗ ਲੈਕਚਰਸ ਆਉਂਦੇ ਹੋਵੋਗੇ ਉਰੇ, ਤੇ ਹੁਣ ਤਰੀਕਾ ਵੀ ਬਦਲ ਗਿਆ, ਟੈਕਨੀਕ ਵੀ ਬਦਲ ਗਈ। ਤੁਹਾਡੇ ਸਮੇਂ ਦੇ ਵਿੱਚ ਤਾਂ ਉਦੋਂ ਨਾ ਇੰਨੀ ਤਕਨੀਕ ਸੀ, ਨਾ ਉਸ ਤਰੀਕੇ ਦੇ ਹਥਿਆਰ ਸੀਗੇ। ਮੁਸ਼ਕਲ ਜਿਹੜੀ ਸੀਗੀ ਉਹ ਕਿੰਨੀ ਕੁ ਸੀਗੀ, ਜਾਂ ਫਿਰ ਜੰਗ ਦੇ ਵਿੱਚ ਇਹ ਸੀਗਾ ਕਿ ਬਸ ਜਿੱਤਣਾ, ਦੁਸ਼ਮਣ ਨੂੰ ਹਰਾਉਣਾ?
ਮੁਰਾਲ ਜਿਹੜਾ ਸੀ ਨਾ ਇੰਡੀਅਨ ਆਰਮੀ ਦਾ, ਜਿਹੜਾ ਸੋਲਜਰ ਹੈ ਨਾ, ਉਹਦੇ ਨਾਲ ਦਾ ਕੋਈ ਬਰਾਬਰੀ ਹੈ ਨਹੀਂ। ਮੈਂ ਰਸ਼ੀਆ 'ਚ ਵੀ ਟ੍ਰੇਨਿੰਗ ਕੀਤੀ ਹੈ, ਅਮਰੀਕਾ ਵੀ ਗਿਆ ਔਰ ਯੂਰਪ ਵੀ ਗਿਆ। ਮੈਂ ਉਹਨਾਂ ਦੀਆਂ ਫੌਜਾਂ ਵੀ ਦੇਖੀਆਂ। ਆਪਣੇ ਫੌਜ ਦੇ ਜਿਹੜਾ ਸਿਪਾਹੀ ਹੈ ਉਹਦੇ ਮੁਕਾਬਲਾ ਹੈ ਨਹੀਂ ਦੁਨੀਆ 'ਚ ਕਿਤੇ, ਔਰ ਘੱਟੋ ਘੱਟ ਚੀਜ਼ ਨਾਲ ਉਹ ਸਭ ਤੋਂ ਜ਼ਿਆਦਾ ਇਫੈਕਟ ਦਿੰਦਾ ਹੈ ਔਰ ਮੋਟੀਵੇਸ਼ਨ ਉਹਦੀ ਇੰਨੀ ਹੈ ਕਿ ਯੂਨਿਟ ਦੇ ਨਾਂ 'ਤੇ ਉਹ ਮਰਨ ਨੂੰ ਤਿਆਰ ਹੈ। ਸੋ ਇਹ ਸਭ ਤੋਂ ਵੱਡਾ ਫੈਕਟਰ ਹੁੰਦਾ ਹੈ ਕਿ ਇੱਜ਼ਤ ਆਪਣੀ ਯੂਨਿਟ ਦੀ ਉਹਨੇ ਰੱਖਣੀ ਹੈ, ਉਹਦੇ ਕਰਕੇ ਸਭ ਤੋਂ ਜ਼ਿਆਦਾ ਉਹ ਮੋਟੀਵੇਟ ਹੁੰਦਾ ਹੈ।
ਤੇ ਸਰ ਅੱਜ ਤੁਸੀਂ ਸ਼ਰਧਾਂਜਲੀ ਵੀ ਦਿੱਤੀ ਅਰੁਣ ਖੇਤਰਪਾਲ ਹੋਣਾ ਜੀ, ਤੇ ਹੋਰ ਤੁਹਾਡੇ ਨਾਲ ਦੇ ਜਿਹੜੇ ਵੈਟਰਨਸ ਹੈਗੇ ਨੇ, ਸਾਥੀ ਹੈਗੇ ਨੇ, ਉਹ ਵੀ ਆਏ। ਹੋਰ ਕਿਹੜੀਆਂ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜ਼ਿਹਨ 'ਚ ਆਉਂਦੀਆਂ ਹੈਗੀਆਂ ਨੇ, ਜਾਂ ਅਜਿਹੀ ਯਾਦ, ਅਜਿਹਾ ਪਲ ਜਿਹਨੂੰ ਤੁਸੀਂ ਕਦੀ ਭੁੱਲ ਹੀ ਨਹੀਂ ਸਕਦੇ ਹੈਗੇ, ਜਿਸ ਨੂੰ ਸੋਚ ਕੇ ਤੁਸੀਂ ਕਈ ਵਾਰੀ ਇਮੋਸ਼ਨਲ ਵੀ ਹੋ ਜਾਂਦੇ ਹੋ, ਉਹ ਕੀ ਚੀਜ਼ ਹੈ?
ਇੱਕ ਵਾਰੀ ਸਾਨੂੰ ਸੱਦਿਆ ਗਿਆ ਸੀਗਾ ਵਨ ਕੋਰ ਹੈੱਡਕੁਆਟਰ ਵਿੱਚ, ਜਿੱਥੇ ਕਿ ਅਰੁਣ ਖੇਤਰਪਾਲ ਦੇ ਉੱਤੇ ਪੂਰੀ ਮੂਵੀ ਦਿਖਾਈ ਗਈ ਸੀ ਔਰ ਨਾਲ ਐਕਚੁਅਲ ਵਿੱਚ ਇਨ ਐਕਸ਼ਨ ਦਿਖਾਇਆ ਗਿਆ ਸੀ। ਉੱਥੇ ਉਹਨਾਂ ਦੇ ਮਦਰ ਵੀ ਸੀ ਔਰ ਉਹਨਾਂ ਦੇ ਮਦਰ ਦੇ ਆਂਸੂ ਦੇਖ ਕੇ ਜਦੋਂ ਤੋਂ ਉਹਨਾਂ ਨੇ ਇਹੀ ਕਿਹਾ ਕਿ ਅਰੁਣ ਨੇ ਮੈਨੂੰ ਇਹੀ ਕਿਹਾ ਸੀ ਕਿ ਤੁਸੀਂ ਆਂਸੂ ਨਹੀਂ ਸ਼ੈੱਡ ਕਰਨੇ ਜਦੋਂ ਮੇਰੀ ਡੈਥ ਹੁੰਦੀ ਹੈ। ਸੋ ਉਹ ਜਿਹੜੀ ਗੱਲ ਯਾਦ ਆਉਂਦੀ ਹੈ, ਉਹ ਬਹੁਤ ਜ਼ਿਆਦਾ ਆਪਣਾ ਇਮੋਸ਼ਨਲ ਕਰਦੀ ਹੈ। ਔਰ ਮਦਰ ਉਹਨਾਂ ਦੇ ਇੰਨੇ ਸਟਰੋਂਗ ਸੀ ਕਿ ਉਹਨਾਂ ਨੇ ਵਾਕਈ ਸਾਡੇ ਸਾਹਮਣੇ ਵੀ ਜੋ ਆਂਸੂ ਆਉਂਦੇ ਸੀ, ਉਹ ਉੱਥੇ ਦੇ ਉੱਥੇ ਹੀ ਰੋਕਦੇ ਸੀ। ਹਾਂਜੀ, ਸੋ
ਤੇ ਸਰ, ਹੁਣ ਓਬਵੀਅਸ ਹੈ ਤੁਸੀਂ ਸਨਾਵਰ ਸਕੂਲ ਵੀ ਜਾਂਦੇ ਹੋਵੋਗੇ, ਤੇ ਅੱਗੇ ਜਿਹੜੀ ਫੈਮਿਲੀ ਲੈਗੇਸੀ ਹੈਗੀ ਆ ਅਰੁਣ ਖੇਤਰਪਾਲ ਹੋਣਾ ਦੀ, ਉਹ ਵੀ ਅੱਗੇ ਚੱਲ ਰਹੀ ਹੈਗੀ ਹੈ, ਤੇ ਉਹ ਉਹਨਾਂ ਚੋਂ ਵੀ ਕੋਈ ਫੈਮਿਲੀ ਮੈਂਬਰ ਜਾਂ ਕੁਝ ਜਦੋਂ ਕੋਈ ਮਿਲਦਾ, ਕੀ ਕੀ ਜ਼ਿਕਰ ਕੀ ਹੁੰਦਾ?
ਹਾਂਜੀ, ਉਹਨਾਂ ਦੇ ਬ੍ਰਦਰ ਮਿਲਦੇ ਹੈ ਤੇ ਮਦਰ ਦੀ ਤਾਂ ਡੈਥ ਹੋ ਗਈ ਹੁਣ, ਫਾਦਰ ਦੀ ਪਹਿਲਾਂ ਹੋ ਗਈ ਸੀ। ਤੇ ਉਹ ਯਾਦਾਂ ਇਹੀ ਹੁੰਦੀਆਂ, ਤਾਜ਼ੀਆਂ ਹੁੰਦੀਆਂ ਦੁਬਾਰਾ ਦੁਬਾਰਾ। ਉਹੀ ਉਹ ਵੀ ਸਕੂ ਸਨਾਵਰ ਸਕੂਲ ਦੇ ਹੀ ਪੜ੍ਹੇ ਹੈ ਤੇ ਮੇਰੇ ਬੱਚੇ ਵੀ ਸਨਾਵਰ ਸਕੂਲ ਗਏ ਹੈ। ਸੋ ਕਾਫੀ ਸਾਰੀ ਸਾਡੇ ਫੈਮਿਲੀ ਮੈਂਬਰ ਵੀ ਸਨਾਵਰ ਦੇ ਨੇ ਤੇ ਜਿਹੜੇ ਹੁਣ ਇਸ ਵੇਲੇ ਹੈਡਮਾਸਟਰ ਨੇ, ਉਹ ਮੇਰੀ ਯੂਨਿਟ ਦੇ ਅਫਸਰ ਦਾ ਹੀ ਬੇਟਾ ਹੈ। ਸੋ ਉਹ ਵੀ ਕੈਵਲਰੀ ਦਾ ਬੇਟਾ ਹੈ ਤੇ ਕਾਫੀ ਜਦੋਂ ਵੀ ਕਿਤੇ ਜਾਈਦਾ, ਬਹੁਤ ਰਿਸਪੈਕਟ ਦਿੰਦੇ ਨੇ ਔਰ ਸਾਡੇ ਤੋਂ ਮੋਟੀਵੇਸ਼ਨ ਕਰਾਉਂਦੇ ਹੈ ਬੱਚਿਆਂ ਨੂੰ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਫੌਜ ਵਿੱਚ ਆਉਣ, ਕਿਉਂਕਿ ਫੌਜ ਦੀ ਲਾਈਫ ਟਫ ਹੈ, ਸਿਵਲ ਦੀ ਲਾਈਫ ਕਾਫੀ ਈਜ਼ੀ ਹੈ ਕੰਪੈਰੀਟਿਵਲੀ, ਤੇ ਲੋਕੀ ਜ਼ਿਆਦਾ ਪਸੰਦ ਕਰਦੇ ਹੈ ਕਿ ਸਿਵਲ ਦੀ ਲਾਈਫ ਵੱਲ ਜਾਣ ਤੇ ਫੌਜ ਵੱਲ ਘੱਟ ਆ ਰਹੇ।
ਤਾਂ ਇਹ ਸਨ ਸਾਡੇ ਨਾਲ ਬ੍ਰਿਗੇਡੀਅਰ ਦਰਸ਼ਨਜੀਤ ਸਿੰਘ ਜੀ। ਸਾਫ਼ ਤੌਰ ਤੇ ਇਹ ਕਹਾਣੀ ਦੱਸਦੇ ਨਜ਼ਰ ਆ ਰਹੇ ਨੇ ਸੈਕਿੰਡ ਲੈਫਟੀਨੈਂਟ ਅਰੁਣ ਖੇਤਰਪਾਲ ਜੀ ਹੁਣਾਂ ਦੇ ਨਾਲ ਇਹਨਾਂ ਨੇ ਸਕੂਲ ਦੇ ਵਿੱਚ ਜਿੱਥੇ ਪੜ੍ਹਾਈ ਕੀਤੀ ਤੇ ਇਹ ਕਮਿਸ਼ਨ ਵੀ ਇਕੱਠੇ ਹੋਏ, ਤੇ ਜਦੋਂ ਜੰਗ ਦੇ ਮੈਦਾਨ 'ਚ ਗਏ ਉਦੋਂ ਵੀ ਇਕੱਠੇ ਗਏ। ਕੋਰਸਮੇਟ ਵੀ ਨੇ, ਲੇਕਿਨ ਕੋਰਸ ਆਪਣਾ ਕੀਤੇ ਪੂਰਾ ਕੀਤੇ ਬਿਨਾਂ ਇਹ ਮੈਦਾਨ ਦੇ ਵਿੱਚ ਉਤਰੇ। ਤੇ ਅਰੁਣ ਖੇਤਰਪਾਲ ਹੋਣਾ ਨੂੰ, ਜਿਨ੍ਹਾਂ ਨੂੰ ਹੀਰੋ ਕਿਹਾ ਜਾਂਦਾ ਹੈ ਬਸੰਤਰ ਦੀ ਜੰਗ ਦਾ, ਤੇ ਉਹਨਾਂ ਦੀ ਕਹਾਣੀ ਤੇ ਉਹਨਾਂ ਦੇ ਸ਼ੌਰਿਆ ਪਰਾਕਰਮ ਦੀ ਜੋ ਉਹਨਾਂ ਵੱਲੋਂ ਆਪਣੀ ਵੀਰਤਾ ਦਿਖਾਈ ਗਈ ਜੰਗ ਦੇ ਮੈਦਾਨ ਦੇ ਵਿੱਚ ਮਹਿਜ਼ ਇੱਕੀ ਸਾਲਾਂ ਦੀ ਉਮਰ ਦੇ ਵਿੱਚ, ਉਹਨਾਂ ਵੱਲੋਂ ਜਦੋਂ ਉਹਨਾਂ ਦੇ ਸੀਨੀਅਰ ਅਧਿਕਾਰੀ ਉਹਨਾਂ ਨੂੰ ਜੰਗ ਦੇ ਮੈਦਾਨ 'ਚ ਇਹ ਕਹਿੰਦੇ ਕਹਿੰਦੇ ਰਹੇ ਕਿ ਤੁਸੀਂ ਵਾਪਸ ਆ ਜਾਓ ਜਦੋਂ ਉਹਨਾਂ ਦਾ ਟੈਂਕ ਹਿੱਟ ਹੋਇਆ, ਲੇਕਿਨ ਸੈਕਿੰਡ ਲੈਫਟੀਨੈਂਟ ਅਰੁਣ ਖੇਤਰਪਾਲ ਇਹ ਕਹਿੰਦੇ ਨਜ਼ਰ ਆਏ ਕਿ ਉਹਨਾਂ ਦੀ ਗਨ ਹਜੇ ਚੱਲ ਰਹੀ ਹੈ ਤੇ ਉਹ ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦਿੰਦੇ ਰਹਿਣਗੇ। ਤਾਂ ਇਹ ਕਹਾਣੀ ਸੀ ਸੈਕਿੰਡ ਲੈਫਟੀਨੈਂਟ ਅਰੁਣ ਖੇਤਰਪਾਲ ਹੋਣਾ ਦੀ, ਜਿਨ੍ਹਾਂ ਨੂੰ ਅੱਜ ਸ਼ਰਧਾਂਜਲੀ ਦੇਣ ਉਹਨਾਂ ਦੇ ਮੇਟਸ, ਕੋਰਸਮੇਟਸ ਤੇ ਉਹਨਾਂ ਦੇ ਨਾਲ ਦੇ ਕਈ ਵੈਟਰਨਸ ਜੋ ਆਰਮੀ ਜਵਾਨ ਨੇ, ਉਹ ਵੈਸਟਰਨ ਕਮਾਂਡ ਚੰਡੀ ਮੰਦਰ ਵਿਖੇ ਪਹੁੰਚੇ ਸਨ। ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਨਾਲ ਦਾ ਅਨਮਿਊਟ ਲਈ ਵਰੁਣ ਭੱਟ।